ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਅੱਜ ਕਿਸਾਨ ਅੰਦੋਲਨ ਦੁਬਾਰਾ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਕਿ ਪੰਧੇਰ ਵੱਲੋਂ ਜਿਹੜੀ sarwansinghpandher ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਦਿੱਲੀ ਵੱਲ ਨੂੰ ਕੂਚ ਕਰਨ ਲਈ ਟਰਾਲੀਆਂ ਨੂੰ ਰਵਾਨਾ ਕਰ ਦਿੱਤਾ ਗਿਆ। ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਇੱਥੋਂ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਨੇ, ਜਿੱਥੇ ਕਿ ਦਿੱਲੀ ਹਰਿਆਣਾ ਸਰਕਾਰ ਵੱਲੋਂ ਉੱਥੇ ਬੈਰੀਕੇਡ ਵੀ ਲਗਾਏ ਹੋਏ ਹਨ, ਮੇਖਾਂ ਤੱਕ ਲਗਾ ਦਿੱਤੀਆਂ ਹਨ। ਉੱਥੇ ਹੀ ਜਿਹੜੇ ਕਿਸਾਨਾਂ ਵੱਲੋਂ ਆਪਣਾ ਜਿਹੜੇ ਚਾਲੇ ਸ਼ੁਰੂ ਕਰ ਦਿੱਤੇ ਨੇ ਦਿੱਲੀ ਵੱਲ ਨੂੰ, ਜੋ ਕਿ ਕਿਸਾਨ ਅੰਦੋਲਨ 2 ਦੀਆਂ ਤਸਵੀਰਾਂ ਨੇ, ਜਿੱਥੇ ਕਿ ਦਿੱਲੀ ਇਹਦੇ ਵਿੱਚ ਪਹਿਲਾਂ ਵੀ ਕੂਚ ਕੀਤਾ ਸੀ, ਉੱਥੇ ਹੀ ਹੁਣ ਕਿਸਾਨਾਂ ਵੱਲੋਂ ਦੁਬਾਰਾ ਕੂਚ ਕਰਨਾ ਸ਼ੁਰੂ ਕਰ ਦਿੱਤਾ ਹੈ। ਜੇ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਜਾ ਰਹੀਆਂ ਨੇ। ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ, ਤੁਸੀਂ ਦੇਖ ਸਕਦੇ ਹੋ ਇਹ ਟਰਾਲੀਆਂ ਜਿਹੜੀਆਂ ਇੱਥੋਂ ਜਾ ਰਹੀਆਂ ਨੇ ਤੇ ਵੱਡੀ ਲਾਈਨ ਜਿਹੜੀ ਆ ਟਰਾਲੀਆਂ ਦੀ ਲੱਗੀ ਹੋਈ ਆ ਦੂਰ ਤੱਕ ਜਿਹੜੀ ਆ, ਤੇ ਕਿਸਾਨਾਂ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ ਤੇ ਉਹਨਾਂ ਦੇ ਪੂਰੇ ਪ੍ਰਬੰਧ ਵੀ ਹਨ। ਤੇ ਇਹਨਾਂ ਟਰਾਲੀਆਂ ਦੇ ਵਿੱਚ ਉਹਨਾਂ ਦਾ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਉੱਥੇ ਹੀ ਜਿਹੜੇ ਕਿਸਾਨ ਉਧਰ ਨੂੰ ਜਾ ਰਹੇ ਨੇ ਤੇ ਅਸੀਂ ਇੱਥੇ ਕੁਝ ਕਿਸਾਨ ਆਗੂਆਂ ਨਾਲ ਜਾਂ ਕਿਸਾਨ ਜਿਹੜੇ ਜਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਵੀ ਜਾਣਾਂਗੇ ਵੀ ਕੀ ਕਹਿਣਾ ਚਾਹੁੰਦੇ ਨੇ ਉਹ, ਟਰੈਕਟਰ ਟਰਾਲੀਆਂ ਦੇ ਉੱਤੇ ਕੀ ਕੀ ਸਮਾਨ ਆ। ਹਾਂਜੀ ਬਾਈ ਜੀ, ਜਿਹੜਾ ਦਿੱਲੀ ਨੂੰ ਕੂਚ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਬਸ ਤਿਆਰੀ ਆ ਕਿ ਬਸ ਗੱਜਾਂਗੇ ਜਾ ਕੇ ਪੂਰੇ। ਸਾਡੀਆਂ ਮੁੱਖ ਮੰਗਾਂ।
ਜਿਵੇਂ ਕਿ ਜਿਹੜੀ ਸਰਕਾਰ ਵੱਲੋਂ, ਜਿਹੜੇ ਹਰਿਆਣਾ ਸਰਕਾਰ ਵੱਲੋਂ ਉੱਥੇ ਜਿਹੜੇ ਬੰਦ ਕਰ ਦਿੱਤੇ ਨੇ, ਬੈਰੀਕੇਡ ਲਾਤੇ ਨੇ, ਮੇਖਾਂ ਲਾਈਆਂ ਹੋਈਆਂ, ਉੱਥੇ ਤੁਸੀਂ ਕੀ ਕਹਿਣਾ ਚਾਹੁੰਦੇ?
ਚੱਕਰ ਨਹੀਂ ਆ, ਕੋਈ ਚੱਕਰ ਨਹੀਂ ਆ, ਵੇਖੀ ਜਾਊਗੀ, ਸਭ ਤੋੜ ਦਾਂਗੇ ਸਭ ਢਾ ਦਾਂਗੇ, ਚੁੱਕ ਦਾਂਗੇ ਸਭ ਕੁਝ।
ਹੈ ਜੀ, ਪੂਰੀਆਂ ਤਿਆਰੀਆਂ ਹੈਗੀਆਂ ਤੁਹਾਡੀਆਂ?
ਆਹ ਤਿਆਰੀਆਂ ਪੂਰੀਆਂ ਵਾ, ਵੇਖੋ ਮਾੜਾ ਜਿਹਾ।
ਤੇ ਉੱਥੇ ਹੀ ਅਸੀਂ ਜਿਹੜੀ ਆ ਟਰਾਲੀਆਂ, ਟਰੈਕਟਰ ਟਰਾਲੀਆਂ ਨੂੰ ਇੱਥੋਂ ਕੱਢਿਆ ਜਾ ਰਿਹਾ ਤੇ ਉੱਥੇ ਹੀ ਕਿਸਾਨਾਂ ਦਾ ਕਹਿਣਾ ਕਿ ਸਾਡੀਆਂ ਤਿਆਰੀਆਂ ਪੂਰੀਆਂ ਨੇ, ਜੋ ਬੈਰੀਕੇਡ ਲਗਾਏ ਨੇ ਜਾਂ ਮੇਖਾਂ ਤੱਕ ਲਗਾਈਆਂ ਨੇ ਸਾਰੀਆਂ ਪੱਟ ਦੇਵਾਂਗੇ। ਤੇ ਅਸੀਂ ਇੱਥੇ ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਤੁਰਦੇ ਤੁਰਦੇ ਜਿਹੜੇ ਜਾ ਰਹੇ ਨੇ। ਬਾਈ ਕੀ ਕਹਿਣਾ ਚਾਹੇਂਗੇ ਤੁਸੀਂ, ਅੱਜ ਜਿਹੜਾ ਦਿੱਲੀ ਨੂੰ ਕੂਚ ਕਰਨ ਜਾ ਰਹੇ ਹੋ, ਕਿਵੇਂ ਦੀਆਂ ਤਿਆਰੀਆਂ ਤੁਹਾਡੀਆਂ?
ਬਹੁਤ ਫੁੱਲ ਤਿਆਰੀ ਆ ਜੀ, ਫੁੱਲ ਚੜ੍ਹਦੀ ਕਲਾ ਦੀ ਤਿਆਰੀਆਂ ਨੇ।
ਜਿਵੇਂ ਕਿ ਜਿਹੜੇ ਉੱਥੇ ਬਾਰਡਰਾਂ ਦੇ ਉੱਤੇ ਮੇਖਾਂ ਤੱਕ ਲਗਾ ਦਿੱਤੀਆਂ ਗਈਆਂ ਨੇ ਤੇ ਨਾਲ ਨਾਲ ਉੱਥੇ ਬੈਰੀਕੇਡ ਵੀ ਲਾਏ ਨੇ, ਕੀ ਕਹੋਗੇ?
ਕੋਈ ਚੱਕਰ ਨਹੀਂ, ਪੜਦੇ ਆ ਸਾਰੇ, ਕੋਈ ਚੱਕਰ ਨਹੀਂ, ਲੈ ਦਿੱਲੀ ਦਿੱਲੀ ਅੱਪੜ ਕੇ ਜਾਵਾਂਗੇ।
ਇੱਥੇ ਹੀ ਹੋਰ ਬਜ਼ੁਰਗ ਜਿਹੜੇ ਨੇਤਾ ਨੇ ਉਹਨਾਂ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਕਹਿਣਾ ਕਿ ਜਿਹੜੀਆਂ ਪੱਟ ਦੇਵਾਂਗੇ ਮੇਖਾਂ, ਕੁਛ ਨਹੀਂ ਅਸੀਂ ਛੱਡਾਂਗੇ। ਤੇ ਉੱਥੇ ਹੀ ਜਿਹੜੇ ਕਿਸਾਨਾਂ ਦੀਆਂ ਪੂਰੀਆਂ ਤਿਆਰੀਆਂ, ਦੇਖੋ ਕਿੱਥੇ ਤੱਕ ਲੰਬੀਆਂ ਲਾਈਨਾਂ ਦੇ ਵਿੱਚ ਜਿਹੜੀਆਂ ਟਰਾਲੀਆਂ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਇੱਥੋਂ ਜਾ ਰਹੀਆਂ ਨੇ। ਤੇ ਆਹ ਦੇਖੋ ਬਾਬੇ ਦੀਆਂ ਪੂਰੀਆਂ ਤਿਆਰੀ ਕੀਤੀਆਂ ਨੇ, ਖਾਣ ਪੀਣ ਦੇ ਸਾਰੇ ਪ੍ਰਬੰਧ ਕੀਤੇ ਹੋਏ ਨੇ। ਤੇ ਇੱਥੇ ਹੀ ਕਿਸਾਨਾਂ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ ਤੇ ਉਹਨਾਂ ਤੋਂ ਵੀ ਜਾਣਾਂਗੇ ਕੀ ਕਹਿਣਾ ਚਾਹੁੰਦੇ। ਤੇ ਇੱਥੇ ਹੀ ਬਈ ਕੀ ਕਹਿਣਾ ਚਾਹੇਂਗੇ ਤੁਸੀਂ ਜੀ, ਜਿਹੜਾ ਇੱਥੇ ਜਿਹੜਾ ਕੂਚ ਕਰਨ ਜਾ ਰਹੇ ਹੋ?
ਕੂਚ ਕਰਨ ਜਾ ਰਹੇ, ਆਪਣੇ ਮੰਗਾਂ ਵਾਸਤੇ ਜਾ ਰਹੇ ਹਾਂ। ਸਰਕਾਰ ਆਪਣੇ ਵਾਅਦੇ ਤੇ ਮੁੱਕਰੀ ਹੈ, ਇਸ ਕਰਕੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਦਿੱਲੀ ਵੱਲ ਨੂੰ ਆਪਣਾ ਰਵਾਨਾ ਹੋ ਰਹੇ ਹਾਂ।
ਜਿੱਥੇ ਕਿ ਹਰਿਆਣੇ ਦੇ ਵਿੱਚ ਤਾਂ ਜਿਹੜੇ ਬਾਰਡਰ ਸੀਲ ਕਰ ਦਿੱਤੇ ਗਏ ਨੇ, ਮੇਖਾਂ ਤੱਕ ਲਗਾ ਦਿੱਤੀਆਂ ਗਈਆਂ ਨੇ, ਉੱਥੇ ਕੀ ਕਹਿਣਾ ਚਾਹੀਦਾ?
ਉਹ ਦੇਖੋ, ਸਰਕਾਰ ਨੂੰ ਇਹ ਨਹੀਂ ਚਾਹੀਦਾ। ਮੈਂ ਪਹਿਲਾਂ ਵੀ ਦੇਖੋ ਮੇਰੀ ਡਿਬੇਟ ਹੋ ਕੇ ਹਟੀ ਆ, ਪਰ ਮੈਂ ਮਾਨਯੋਗ ਆਪਣੀ ਸੈਂਟਰ ਗਵਰਨਮੈਂਟ ਨੂੰ ਇਹ ਕਹਿਣਾ ਵੀ ਤੁਹਾਨੂੰ ਐਡੀ ਕਿਆ ਗਲਤੀ, ਸੱਤ ਕਾਹਦੇ ਡਰਦੇ ਆ? ਆਪਾਂ ਆਪਣੀ ਰਾਜਧਾਨੀ 'ਚ ਚੱਲੇ ਆ, ਜਾ ਨਹੀਂ ਸਕਦੇ? Is my right.
ਹੈਗਾ ਨਾ, ਆਪਣਾ ਹੱਕ ਹੈ ਨਾ, ਲੋਕਤੰਤਰ ਦਾ ਅਧਿਕਾਰ ਹੈ ਯਾਰ। ਅਸੀਂ ਉਹਨਾਂ ਵਾਸਤੇ ਅਸੀਂ ਚੱਲੇ ਹਾਂ ਵੀ ਜੇ ਸਾਡੀਆਂ ਮੰਗਾਂ ਪਹਿਲਾਂ ਮੰਨ ਲੈਂਦੇ, ਅਸੀਂ ਨਾ ਜਾਂਦੇ ਦਿੱਲੀ। ਹੁਣ ਦੇਖੋ, ਸਾਡਾ ਕਰੋੜਾਂ ਰੁਪਏ ਦਾ ਤੇਲ ਖਰਾਬ ਹੋ ਜਾਣਾ, ਕੰਮ ਛੱਡ ਕੇ ਜਾ ਰਹੇ ਹਾਂ। ਸਰਕਾਰ ਮੁੱਕਰੀ ਆ, ਕਿਸਾਨ ਨਹੀਂ ਮੁੱਕ ਰਿਹਾ। ਕਿਸਾਨ ਆਪਣੀ ਉਸੇ ਸਟੈਂਡ ਤੇ 3 ਸਾਲ ਹੋ ਗਏ ਖੜਾ ਸੀ ਵੀ ਅੱਜ ਸਾਡੀਆਂ ਮੰਗਾਂ ਮੰਨਦੇ ਆ, ਅੱਜ ਨੋਟੀਫਿਕੇਸ਼ਨ ਜਾਰੀ ਕਰਦੇ, ਪਰ ਸਰਕਾਰ ਮੰਨੀ ਨਹੀਂ। ਇਸ ਕਰਕੇ ਸਰਕਾਰ ਨੂੰ ਬੜੇ ਮੈਮੋਰੈਂਡਮ ਦਿੱਤੇ ਨੂੰ ਆਪਣੇ।
ਜੇ ਹਰਿਆਣਾ ਸਰਕਾਰ ਵੱਲੋਂ ਅੱਗੇ ਨਹੀਂ ਜਾਣ ਦਿੱਤਾ ਤਾਂ ਅਗਲੀ ਤੁਹਾਡੀ ਰਣਨੀਤੀ ਉੱਥੇ ਕੀ ਹੋਵੇਗੀ?
ਦੇਖੋ, ਅਗਲੀ ਜਿਹੜੀ ਰਣਨੀਤੀ ਹੋਊਗੀ, ਜਿਹੜੇ ਸਾਡੇ ਮਾਨਯੋਗ ਸਤਿਕਾਰਯੋਗ ਵੱਡੇ ਲੀਡਰ ਆ ਜਥੇਬੰਦੀਆਂ ਦੇ, ਅਸੀਂ ਤਾਂ ਬਲਾਕ ਦੇ ਜ਼ਿਲ੍ਹੇ ਦੇ ਲੀਡਰ ਆ, ਪਰ ਜੋ ਸਾਡੇ ਸਤਿਕਾਰਯੋਗ ਲੀਡਰ ਸਾਨੂੰ ਫੈਸਲਾ ਦੇਣਗੇ ਉਹਦੇ ਨਾਲ ਹੀ ਅਸੀਂ ਚੱਲਣਾ, ਕਿਉਂਕਿ ਅਸੀਂ ਸ਼ਾਂਤਮਈ ਰਹਿਣਾ ਚਾਹੁੰਦੇ ਹਾਂ, ਸ਼ਾਂਤਮਈ ਰਹਾਂਗੇ। ਇਹ ਸਰਕਾਰ ਹੀ ਕੋਈ ਆਪਣੀ ਗਲਤ ਨੀਤੀ ਬਣਾ ਲਵੇ, ਉਹਦਾ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਸ਼ਾਂਤਮਈ ਰਹਾਂਗੇ।
ਉੱਥੇ ਹੀ ਅਸੀਂ ਜਿਹੜੀ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਤੁਸੀਂ ਇੱਥੇ ਦੇਖ ਰਹੇ ਹੋ ਕਿ ਕਿਵੇਂ ਦਿੱਲੀ ਨੂੰ ਕੂਚ ਕੀਤਾ ਜਾ ਰਿਹਾ ਤੇ ਇਹਨਾਂ ਦੀ ਵੱਲੋਂ ਪੂਰੀਆਂ ਤਿਆਰੀ ਕੀਤੀਆਂ ਗਈਆਂ ਨੇ। ਉੱਥੇ ਹੀ ਕਈ ਆਗੂਆਂ ਦਾ ਇਹ ਵੀ ਕਹਿਣਾ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਜਾਵਾਂਗੇ ਤੇ ਅੱਗੇ ਇਹ ਸਾਡੇ ਜੋ ਆਗੂ ਸਾਨੂੰ ਸੁਨੇਹਾ ਦੇਣਗੇ ਉਸ ਤਰੀਕੇ ਨਾਲ ਕਰਾਂਗੇ। ਕਈ ਇੱਥੇ ਜਿਹੜੇ ਨੌਜਵਾਨ ਆਗੂ ਸੀ, ਉਹਨਾਂ ਦਾ ਕਹਿਣਾ ਸੀ ਕਿ ਸਭ ਜੋ ਮੇਖਾਂ ਮੁੱਖਾਂ ਜਾਂ ਬੈਰੀਕੇਡ ਲਾਏ ਨੇ ਅਸੀਂ ਤੋੜ ਕੇ ਦਿੱਲੀ ਤਾਂ ਜਾਣਾ ਹੀ ਜਾਣਾ, ਦਿੱਲੀ ਜਾਣ ਤੋਂ ਅਸੀਂ ਨਹੀਂ ਰੁਕਾਂਗੇ ਜਦ ਤੱਕ ਸਾਡੀਆਂ ਸਰਕਾਰ ਮੰਗਾਂ ਨਹੀਂ ਪੂਰੀ ਕਰਦੀਆਂ। ਫਤਹਿਗੜ੍ਹ ਸਾਹਿਬ ਤੋਂ ਵਿਪਨ ਭਾਰਦਵਾਜ, ABP news ਸਾਂਝਾ।